ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਚਰਚਾਵਾਂ ਲਗਾਤਾਰ ਚੱਲ ਰਹੀਆਂ ਸੀ ਔਰ ਧਰਨੇ ਪ੍ਰਦਰਸ਼ਨ ਚੋਟੀ ਤੇ ਚੱਲ ਰਹੇ ਸੀ। ਲੰਘੇ ਦਿਨ ਜਦੋਂ ਸੰਗਰੂਰ ਪਹੁੰਚਦਾ ਆ ਪ੍ਰਦਰਸ਼ਨ ਔਰ ਕਿਹਾ ਜਾਂਦਾ ਕਿ ਸੀਐਮ ਭਗਵੰਤ ਮਾਨ ਦੇ ਘਰ ਦੇ ਬਾਹਰ ਧਰਨਾ ਲਾਇਆ ਜਾਵੇਗਾ, ਪ੍ਰਦਰਸ਼ਨ ਇਕੱਠ ਹੁੰਦਾ ਆ ਤੇ ਸ਼ੁਰੂ ਕਰ ਦਿੱਤਾ ਜਾਂਦਾ ਹੈ। ਖੈਰ, ਇਸ ਪ੍ਰਦਰਸ਼ਨ ਦੇ ਦੌਰਾਨ ਨਾਅਰੇਬਾਜ਼ੀ ਹੁੰਦੀ ਹੈ, ਲਗਾਤਾਰ ਰਾਤ ਤੱਕ ਇਹ ਪ੍ਰਦਰਸ਼ਨ ਚੱਲਦਾ ਰਹਿੰਦਾ ਔਰ ਆਖਰਕਾਰ ਪੁਲਿਸ ਨੂੰ ਇੰਟਰਵੀਨ ਕਰਨਾ ਪੈ ਜਾਂਦਾ ਔਰ ਪੁਲਿਸ ਦੀ ਇਹ ਇੰਟਰਵੈਂਸ਼ਨ ਅਚਾਨਕ ਭਾਨੇ ਸਿੱਧੂ ਦੇ ਵਾਸਤੇ ਗੁਣਕਾਰੀ ਸਾਬਤ ਹੋ ਗਈ ਹੈ, ਭਾਨੇ ਸਿੱਧੂ ਦੇ ਵਾਸਤੇ ਚੰਗੀ ਸਾਬਤ ਹੋ ਗਈ ਹੈ ਔਰ ਹੁਣ ਭਾਨੇ ਸਿੱਧੂ ਨੂੰ ਮਹਿਜ਼ 6 ਦਿਨਾਂ ਦੇ ਅੰਦਰ ਅੰਦਰ ਛੱਡਣ ਦਾ ਲਿਖਤੀ ਵਾਅਦਾ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ। ਜਾਣਕਾਰੀ ਦਿੱਤੀ ਗਈ ਹੈ ਏਡੀਜੀਪੀ ਦੇ ਵੱਲੋਂ ਔਰ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਭਾਨੇ ਸਿੱਧੂ ਨੂੰ 6 ਦਿਨ ਦੇ ਅੰਦਰ ਅੰਦਰ ਛੱਡਣ ਦਾ ਲਿਖਤੀ ਵਾਅਦਾ ਕਰ ਦਿੱਤਾ ਹੈ। ਉਹਨਾਂ ਨੇ ਲਿਖਤੀ ਦਸਤਾਵੇਜ਼ ਦਿੱਤਾ ਆ। ਮੌਕੇ ਤੇ ਹੀ ਭਾਨੇ ਸਿੱਧੂ ਦੇ ਸਾਰੇ ਸਪੋਰਟਰਸ ਮੌਜੂਦ ਸੀ, ਉੱਥੇ ਹੀ ਲੱਖਾ ਸਿਧਾਣਾ ਮੌਜੂਦ ਸੀ। ਜੇ ਗੱਲ ਕਰੀਏ ਬਾਕੀ ਲੀਡਰਾਂ ਦੀ ਤੇ ਬਹੁਤ ਸਾਰੇ ਲੀਡਰ ਇਦਾਂ ਦੇ ਨੇ ਜਿਨ੍ਹਾਂ ਨੂੰ ਮੌਕੇ ਤੇ ਪਹੁੰਚਣ ਨਹੀਂ ਦਿੱਤਾ ਗਿਆ। ਜੇ ਗੱਲ ਕਰੀਏ ਰੁਲਦੂ ਸਿੰਘ ਮਾਨਸਾ ਦੀ, ਜਿਹੜੇ ਕਿਸਾਨ ਆਗੂ ਨੇ, ਲੰਘੇ ਦਿਨ ਉਹਨਾਂ ਨੂੰ ਰੋਕ ਲਿਆ ਜਾਂਦਾ ਆ, ਸੰਗਰੂਰ ਜਾਣ ਤੋਂ ਪੁਲਿਸ ਰੋਕ ਲੈਂਦੀ ਹੈ, ਉਹਨਾਂ ਦਾ ਕਾਫਲਾ ਰੋਕ ਲਿਆ ਜਾਂਦਾ ਹੈ, ਰਸਤੇ ਦੇ ਵਿੱਚ ਹੀ ਖਿਲਾਰ ਦਿੱਤਾ ਜਾਂਦਾ ਹੈ। ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਨੂੰ ਰੋਕ ਲਿਆ ਜਾਂਦਾ ਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਲੱਖਾ ਸਿਧਾਣਾ ਔਰ ਬਾਕੀ ਸਪੋਰਟਰਸ ਜਿਹੜੇ ਨੇ ਉਹ ਜ਼ਰੂਰ ਸੰਗਰੂਰ ਹੁੰਦੇ ਨੇ ਔਰ ਮੌਕੇ ਤੇ ਏਡੀਜੀਪੀ ਆਉਂਦੇ ਨੇ ਅਤੇ ਉਹਨਾਂ ਨੂੰ ਆਖਿਰਕਾਰ ਬੈਕਫੁੱਟ ਤੇ ਆਉਣਾ ਪੈ ਜਾਂਦਾ ਆ। ਭਾਨੇ ਸਿੱਧੂ ਦੀ ਰਿਹਾਈ ਦੇ ਵਾਸਤੇ 6 ਦਿਨ ਦਾ ਸਮਾਂ ਮੰਗ ਲਿਆ ਗਿਆ। ਕਿਹਾ ਕਿ 6 ਦਿਨ ਦੇ ਅੰਦਰ ਅੰਦਰ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਭਾਨੇ ਸਿੱਧੂ ਨੂੰ ਛੱਡ ਦਿੱਤਾ ਜਾਵੇਗਾ, ਭਾਨੇ ਸਿੱਧੂ ਦੀ ਰਿਹਾਈ ਕਰ ਦਿੱਤੀ ਜਾਵੇਗੀ। ਤੁਹਾਨੂੰ ਦੱਸ ਦਿੰਨੇ ਆ, ਯਾਦ ਕਰਾ ਦਿੰਨੇ ਆ ਕਿ ਭਾਨੇ ਸਿੱਧੂ ਦੇ ਖਿਲਾਫ 4 ਕੇਸ ਦਰਜ ਨੇ। ਸਭ ਤੋਂ ਪਹਿਲਾ ਕੇਸ ਲੁਧਿਆਣੇ ਦੇ ਵਿੱਚ ਦਰਜ ਹੁੰਦਾ ਆ। ਲੁਧਿਆਣੇ ਦੇ ਮਾਡਲ ਟਾਊਨ ਏਰੀਆ ਦੇ ਵਿੱਚ ਇੱਕ ਮਹਿਲਾ ਟਰੈਵਲ ਏਜੰਟ ਨੇ ਇਲਜ਼ਾਮ ਲਾਏ ਸੀ, ਜਿਸ ਤੋਂ ਬਾਅਦ ਭਾਨੇ ਦੇ ਉੱਤੇ ਇਹ ਪਰਚਾ ਪਿਆ ਸੀ। ਖੈਰ, ਉਸ ਦੇ ਵਿੱਚ ਭਾਨੇ ਸਿੱਧੂ ਨੂੰ ਪਹਿਲੀ ਵਾਰ ਗ੍ਰਿਫਤਾਰ ਕੀਤਾ ਜਾਂਦਾ ਹੈ ਔਰ ਇਹ ਉਸ ਵੇਲੇ ਹੁੰਦਾ ਜਦੋਂ ਭਾਨਾ ਸਿੱਧੂ ਡਟ ਕੇ ਟਰੈਵਲ ਏਜੰਟਾਂ ਦੇ ਖਿਲਾਫ, ਠੱਗ ਟਰੈਵਲ ਏਜੰਟਾਂ ਦੇ ਖਿਲਾਫ ਬੋਲਦਾ ਪਿਆ ਹੁੰਦਾ, ਆਪਣੀ ਆਵਾਜ਼ ਬੁਲੰਦ ਕਰਦਾ ਪਿਆ ਹੁੰਦਾ ਹੈ। ਉਸੇ ਵੇਲੇ ਇਹ ਪਰਚਾ ਦਰਜ ਹੁੰਦਾ ਹੈ ਤੇ ਆਖਿਰਕਾਰ ਭਾਨਾ ਸਿੱਧੂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਤੋਂ ਬਾਅਦ ਇਹ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਭਾਨਾ ਸਿੱਧੂ ਨਾਲ ਕੁੱਟਮਾਰ ਕੀਤੀ ਗਈ ਹੈ, ਜੇਲ੍ਹ ਦੇ ਅੰਦਰ ਲੁਧਿਆਣਾ ਸੀਆਈਏ ਸਟਾਫ ਨੇ ਉਸ ਦੇ ਨਾਲ ਤਸ਼ੱਦਦ ਕੀਤਾ। ਇੱਥੋਂ ਤੱਕ ਗੱਲਾਂ ਸਿਮਰਨਜੀਤ ਸਿੰਘ ਮਾਨ, ਲੱਖਾ ਸਿਧਾਣਾ ਅਤੇ ਭਾਨੇ ਦੇ ਸਪੋਰਟਰਸ ਕਰਦੇ ਨਜ਼ਰ ਆਉਂਦੇ ਨੇ। ਖੈਰ, ਇਹਨਾਂ ਮਾਮਲਿਆਂ ਤੋਂ ਬਾਅਦ, ਇਹਨਾਂ ਬਿਆਨਾਂ ਤੋਂ ਬਾਅਦ ਅਗਲਾ ਪਰਚਾ ਅਚਾਨਕ ਪਟਿਆਲੇ ਦਾ ਸਾਹਮਣੇ ਆ ਜਾਂਦਾ। ਪਟਿਆਲੇ ਦੇ ਵਿੱਚ ਫਿਰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਭਾਨੇ ਨੂੰ ਲਿਜਾਇਆ ਜਾਂਦਾ ਆ ਅਤੇ ਉੱਥੋਂ ਵੀ ਰਿਮਾਂਡ ਹਾਸਲ ਹੁੰਦੀ ਹੈ। ਭਾਨੇ ਦੇ ਖਿਲਾਫ ਉੱਥੇ ਵੀ ਪਰਚਾ ਦਰਜ ਹੋਇਆ ਹੁੰਦਾ। ਖੈਰ, ਪਟਿਆਲੇ ਤੋਂ ਬਾਅਦ ਅਬੋਹਰ ਦੀ ਵਾਰੀ ਆਉਂਦੀ ਹੈ ਤੇ ਅਬੋਹਰ ਤੋਂ ਬਾਅਦ ਮੋਹਾਲੀ। ਮੋਹਾਲੀ ਦੇ ਵਿੱਚ ਅੰਤਲਾ ਪਰਚਾ ਭਾਨੇ ਸਿੱਧੂ ਦੇ ਖਿਲਾਫ ਦੱਸਿਆ ਜਾਂਦਾ। 4 ਪਰਚੇ ਭਾਨੇ ਸਿੱਧੂ ਦੇ ਖਿਲਾਫ ਹੁੰਦੇ ਨੇ ਔਰ ਅੰਤਲੇ ਪਰਚੇ ਦੇ ਵਿੱਚ ਭਾਨੇ ਸਿੱਧੂ ਦੇ ਨਾਲ ਉਸ ਦੇ ਭਰਾ ਅਮਨੇ ਸਿੱਧੂ ਦਾ ਨਾਮ ਵੀ ਪਰਚੇ ਦੇ ਵਿੱਚ ਦਰਜ ਕੀਤਾ ਜਾਂਦਾ। ਇਸ ਦੇ ਦਰਮਿਆਨ ਬਹੁਤ ਕੁਝ ਹੋਇਆ, ਬੜੀਆਂ ਥਾਵਾਂ ਦੇ ਉੱਤੇ ਧਰਨੇ ਪ੍ਰਦਰਸ਼ਨ ਹੋਏ। ਭਾਨੇ ਸਿੱਧੂ ਦੇ ਸਪੋਰਟਰਸ ਨਾ ਸਿਰਫ ਸੋਸ਼ਲ ਮੀਡੀਆ ਤੇ ਬਲਕਿ ਅਸਲ ਜ਼ਿੰਦਗੀ ਦੇ ਵਿੱਚ ਵੀ ਸੜਕਾਂ ਦੇ ਉੱਤੇ ਉਤਰ ਆਏ ਔਰ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕੀਤੀ ਗਈ। ਉਸ ਨੂੰ ਰਿਹਾ ਕਰਨ ਦੇ ਵਾਸਤੇ ਪੁਲਿਸ ਕੋਲੋਂ ਮੰਗਾਂ ਕੀਤੀਆਂ ਗਈਆਂ, ਭਾਵੁਕ ਅਨੁਭਵ ਵੀ ਕੀਤੇ ਗਏ ਜਦੋਂ ਭਾਨੇ ਸਿੱਧੂ ਦੇ ਪਰਿਵਾਰਕ ਮੈਂਬਰ ਕੈਮਰੇ ਸਾਹਮਣੇ ਰੋ ਪਏ ਅਤੇ ਭਾਨੇ ਸਿੱਧੂ ਦੀ ਰਿਹਾਈ ਵਾਸਤੇ ਉਸ ਦੇ ਦਾਦਾ ਤੇ ਦਾਦੀ ਹੱਥ ਜੋੜ ਕੇ ਮਿੰਨਤਾਂ ਕਰਨ ਲੱਗ ਪਏ। ਔਰ ਦੂਜੇ ਪਾਸੇ ਹੁਣ ਆਖਿਰਕਾਰ ਜਦੋਂ ਸੰਗਰੂਰ ਸੀਐਮ ਭਗਵੰਤ ਮਾਨ ਦੇ ਘਰ ਦੇ ਬਾਹਰ ਘਿਰਾਅ ਕਰਨਾ ਸੀ, ਉਸ ਵਾਲੇ ਦਿਨ ਉਸ ਦੀ ਰਾਤ ਨੂੰ ਖਾਸ ਕਰਕੇ ਭਾਨੇ ਸਿੱਧੂ ਨੂੰ ਛੱਡਣ ਦੀ ਤਿਆਰੀ ਕਰ ਦਿੱਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਇਹ ਵਾਅਦਾ ਕਰ ਦਿੱਤਾ ਜਾਂਦਾ ਹੈ ਕਿ 6 ਦਿਨਾਂ ਦੇ ਅੰਦਰ ਅੰਦਰ ਸਾਰੀ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਭਾਨੇ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਵੇਗਾ। ਭਾਨੇ ਸਿੱਧੂ ਦੇ ਖਿਲਾਫ ਵੱਖ-ਵੱਖ ਇਲਜ਼ਾਮ ਇਹਨਾਂ ਪਰਚਿਆਂ ਦੇ ਵਿੱਚ ਲੱਗਦੇ ਰਹੇ ਨੇ, ਭਾਵੇਂ ਉਹ ਧਮਕਾਉਣ ਦਾ ਹੋਵੇ, ਭਾਵੇਂ ਉਹ ਪੈਸੇ ਮੰਗਣ ਦਾ ਹੋਵੇ ਔਰ ਨਾਲ ਦੀ ਨਾਲ ਭਾਵੇਂ ਉਹ ਚੈਨੀ ਖੋਹਣ ਦਾ ਹੋਵੇ। ਦੱਸ ਦਈਏ ਕਿ ਚੈਨੀ ਚੋਰੀ ਕਰਨ ਦੇ ਵੀ ਇਲਜ਼ਾਮ ਭਾਨੇ ਸਿੱਧੂ ਦੇ ਉੱਤੇ ਲੱਗੇ ਸੀ, ਉਸ ਨੂੰ ਚੈਨੀ ਚੋਰ ਬਣਾ ਦਿੱਤਾ ਗਿਆ ਸੀ ਇਸ ਮਾਮਲੇ ਦੇ ਵਿੱਚ। ਖੈਰ, ਉਸ ਤੋਂ ਬਾਅਦ ਆਖਿਰਕਾਰ ਹੁਣ ਭਾਨੇ ਸਿੱਧੂ ਦੀ ਹਮਾਇਤ ਦੇ ਵਿੱਚ ਜਿਹੜੇ ਨਿੱਤਰੇ ਲੋਕ ਸੀ, ਉਹਨਾਂ ਦਾ ਮੁਕਾਮ, ਉਹਨਾਂ ਦਾ ਮਕਸਦ ਪੂਰਾ ਹੋਇਆ ਔਰ ਆਖਿਰਕਾਰ ਭਾਨੇ ਸਿੱਧੂ ਦੀ ਰਿਹਾਈ ਦੇ ਵਾਸਤੇ ਪੁਲਿਸ ਨੇ ਲਿਖਤੀ ਪ੍ਰਮਾਣ ਦੇ ਦਿੱਤਾ ਹੈ, ਵਾਅਦਾ ਕਰ ਦਿੱਤਾ। ਆਪਣੇ ਬਿਆਨਾਂ ਦੇ ਵਿੱਚ ਪੁਲਿਸ ਨੇ ਕੀ ਕਿਹਾ ਔਰ ਉਸ ਤੋਂ ਬਾਅਦ ਲੱਖਾ ਸਿਧਾਣਾ ਇਸ ਬਾਰੇ ਕੀ ਬੋਲਿਆ, ਆਓ ਸੁਣ ਲੈਂਦੇ ਹਾਂ।
ਉਹਦੇ ਮੁਤਾਬਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਏਡੀਆਈ ਸਾਹਿਬ ਮੇਰੇ ਨਾਲ ਖੜੇ ਨੇ, ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆਂਗੇ। ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ, ਉਹ ਸਾਰੇ ਜਾਂ ਤਾਂ ਰਿਹਾ ਹੋ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀ ਨੂੰ ਕਹਿ ਦਿੱਤਾ, ਉਹ ਰਿਹਾ ਹੋ ਜਾਣਗੇ। ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ, ਉਹਨੂੰ ਆਪਾਂ ਭਰਪਾਈ ਕਰ ਦਿਆਂਗੇ। ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਦੇ ਵਿੱਚ ਰਹਿ ਗਿਆ, ਉਹ ਬਿਲਕੁਲ ਨਿਪਟਾਰਾ ਹੋ ਜਾਏਗਾ।
ਇਹਨਾਂ ਨੇ 6 ਦਿਨ ਦੇ ਵਿੱਚ ਉਹਨੂੰ ਛੱਡਣ ਦੀ ਗੱਲ ਕਹੀ ਹੈ ਕਿ ਜਿਹੜੀ ਵੀ ਕਾਨੂੰਨੀ ਪ੍ਰਕਿਰਿਆ ਸੀ ਕਰਕੇ ਪਰਚੇ ਡਿਸਚਾਰਜ ਕਰਕੇ ਛੱਡ ਦਿੱਤਾ ਜਾਏ। ਲਿਖਤੀ ਤੌਰ ਦੇ ਉੱਤੇ ਏਡੀਜੀਪੀ ਵੱਲੋਂ, ਡੀਆਈਜੀ ਵੱਲੋਂ, ਆਈਜੀ ਵੱਲੋਂ ਲਿਖਤੀ ਤੌਰ ਦੇ ਉੱਤੇ ਦੋਨਾਂ ਤਰ੍ਹਾਂ ਦੀ ਬੈਠ ਕੇ ਲਿਖਤੀ ਸਹਿਮਤੀ ਹੋਈ ਹੈ। ਉਹ ਲਿਖਤੀ ਦੇ ਕੇ ਗਏ ਆ, ਬੋਲ ਕੇ ਵੀ ਗਏ ਆ ਕਿ ਅਸੀਂ 10 ਤਰੀਕ ਤੱਕ ਉਹਨੂੰ ਭਾਨੇ ਨੂੰ ਜਿਹੜਾ ਬਿਨਾਂ ਸ਼ਰਤ ਉਹ ਛੱਡ ਰਹੇ ਹਾਂ। ਜੇ ਇਹ ਬੇਵਫਾਈ ਕਰਦੇ ਆ, ਭਰੋਸਾ ਤੋੜਦੇ ਆ, ਨਹੀਂ ਗੱਲ ਤੇ ਉਤਰਦੇ, ਫਿਰ ਕਿਹੜਾ ਅਸੀਂ ਕਿਤੇ ਚਲੇ ਗਏ ਆ। ਜਿਹੜਾ ਭੁਲੇਖਾ ਪਾਲ ਲਿਆ ਸੀ ਸਰਕਾਰ ਨੇ ਕਿ ਅਸੀਂ 1 ਤਰੀਕ ਨੂੰ ਮਾਨ ਸਾਹਿਬ ਦਾ ਪ੍ਰੋਗਰਾਮ ਜਿਹੜਾ ਉਹ ਬਿਲਕੁਲ ਹੀ ਫਲਾਪ ਕਰਤਾ ਸੀਗਾ, ਪਰ ਉਹਨੂੰ ਲੱਗਦਾ ਸੀ ਵੀ ਐ ਨੌਜਵਾਨੀ ਆਉਣੀ ਨਹੀਂ। ਇਹ ਹੰਕਾਰ ਦੇ ਉੱਤੇ ਅੱਜ ਜਿੱਤ ਹੈ ਸੱਚਾਈ ਦੀ, ਇਹ ਜਿੱਤ ਹੈ ਪੰਜਾਬ ਦੇ ਲੋਕਾਂ ਦੀ।
ਕਿਸਾਨ ਆਗੂਆਂ ਦੇ ਘਰਾਂ 'ਚ ਪੁਲਿਸ ਭੇਜ ਕੇ ਗ੍ਰਿਫਤਾਰੀਆਂ ਤੋਂ ਲੈ ਕੇ, ਘਰਾਂ 'ਚ ਨਜ਼ਰਬੰਦ ਕਰਨ ਤੋਂ ਲੈ ਕੇ, ਪੱਤਰਕਾਰਾਂ ਤੇ ਲਾਠੀ ਚਾਰਜ ਤੋਂ ਲੈ ਕੇ ਥਾਣਿਆਂ 'ਚ ਗ੍ਰਿਫਤਾਰੀਆਂ ਤੋਂ ਲੈ ਕੇ ਰਾਹ 'ਚ ਨਾਕਿਆਂ ਤੋਂ ਲਾ ਕੇ ਬੜੇ ਯਤਨ ਜਤਾਏ ਕਿ ਅੱਜ ਦੇ 3 ਤਰੀਕ ਦੇ ਪ੍ਰੋਗਰਾਮ ਨੂੰ ਫੇਲ ਕਰ ਦਿਆਂਗੇ, ਪਰ ਬਹਾਦਰ ਨੇ ਪੰਜਾਬ ਦੇ ਕਿਸਾਨ। ਅਸੀਂ ਇਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਵਧਾਈ ਦਿੰਦੇ ਆ ਨੌਜਵਾਨਾਂ ਨੂੰ, ਜਿਨ੍ਹਾਂ ਨੇ ਬੜੇ ਉਦਮ ਦੇ ਨਾਲ, ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪੰਜਾਬ ਸਰਕਾਰ ਦਾ ਇਹ ਭਰਮ ਤੋੜਤਾ ਕਿ ਲੋਕਾਂ ਦਾ ਹੜ੍ਹ ਕਦੇ ਵੀ ਰਾਜ ਕਰਦੀਆਂ ਸਰਕਾਰਾਂ ਝੂਠੀਆਂ ਨਹੀਂ ਰੋਕ ਸਕਦੀਆਂ, ਲੋਕ ਵੱਡੇ ਹੁੰਦੇ ਆ।
Subscribe to One India channel and never miss an update.